ਅਸੀਂ ਜਿਹੜੇ ਖੇਤ ਦੇ ਵਿੱਚ ਖੜੇ ਆ, ਇਹ ਪਿੰਡ ਭਾਈ ਦੇਸਾ ਮਾਨਸਾ ਜ਼ਿਲ੍ਹੇ ਦਾ ਪਿੰਡ ਹੈ ਤੇ ਇੱਥੇ ਇਹ ਖਰਬੂਜੇ ਦਾ ਖੇਤ ਆ। 4 ਕਿੱਲਿਆਂ ਦੇ ਕਰੀਬ ਕਿਸਾਨ ਨੇ ਖਰਬੂਜੇ ਬੀਜੇ ਨੇ, ਤਰਬੂਜ ਦੀ ਵੀ ਇਹਨਾਂ ਨੇ ਖੇਤੀ ਕੀਤੀ ਆ। ਪ੍ਰੇਰਨਾ ਕਿੰਨਾ ਤੋਂ ਮਿਲੀ ਸੀ? ਇਹ ਬਿਉਂਤ ਕਿਵੇਂ ਬਣੀ ਵੀ ਯਾਰ ਕਿਸੇ ਨੂੰ ਦੇਖ ਕੇ ਕਿਸੇ ਨੇ ਤੁਹਾਨੂੰ ਉਤਸ਼ਾਹਤ ਕੀਤਾ ਹੋਵੇ?
ਫਿਰ ਮੇਰਾ ਦੋਸਤ ਇੱਕ ਮੁੰਡਾ ਕੋਟਲੀ ਤੋਂ, ਉਹ ਮੈਨੂੰ ਕਹਿੰਦਾ ਵੀ ਇਹ ਖਰਬੂਜਾ ਲਾਵਾਂਗੇ ਐਤਕੀ, ਉਹਨੇ ਵੀ ਲਾਇਆ। ਉਹ ਮੈਨੂੰ ਕਹਿੰਦਾ ਤੂੰ ਲਾ ਲਾ ਯਾਰ, ਥੋੜਾ ਘਣਾ ਲਾ ਲਾ। ਉਹ ਬੰਦੇ ਨੇ ਲਵਾਇਆ ਸੀ ਪਹਿਲੀ ਵਾਰ ਜੀ।
ਮੰਡੀਕਰਨ ਦੀ ਕੋਈ ਸਮੱਸਿਆ ਆਈ ਹੋਵੇ?
ਨਾ ਜੀ, ਕੋਈ ਸਮੱਸਿਆ ਨਹੀਂ ਸਾਨੂੰ। ਬਠਿੰਡੇ ਵੀ ਆਪੇ ਵਪਾਰੀ ਚੱਕ ਕੇ ਲੈ ਜਾਂਦੇ ਹੈਗੇ, ਬਰਨਾਲੇ ਦੀ ਆਪੇ ਲੈ ਜਾਂਦੇ ਆ ਜੀ। ਹਾਂਜੀ, ਪਹਿਲੇ ਸਾਲ ਲੱਗਦਾ ਸੀ ਵੀ ਕਿਵੇਂ ਕਰਾਂਗੇ, ਵੇਚਾਂਗੇ, ਕੀ ਗੱਲਬਾਤ ਹੋਊਗੀ, ਤੇ ਪਰ ਕੋਈ ਹੁਣ ਸਮੱਸਿਆ ਪੂਰਾ ਨਹੀਂ।
ਘਰਦਿਆਂ ਨੇ ਨਹੀਂ ਕਿਹਾ ਵੀ ਯਾਰ ਕਿੱਧਰ ਖਰਬੂਜਿਆਂ ਵਾਲੇ ਪਾਸੇ ਪੈ ਗਿਆ, 4 ਕਿੱਲੇ ਬਾਹਣਾ, ਚੰਗੀ ਕਣਕ ਬੀਜੋ, ਚੰਗਾ ਝਾੜ ਨਿਕਲੂਗਾ?
ਘਰਦਿਆਂ ਨੇ ਪਹਿਲੇ ਸਾਲ ਆਖਿਆ ਸੀਗਾ ਜੀ, ਵੱਡਾ ਭਰਾ ਵੀ ਕਹਿੰਦਾ ਸੀਗਾ, ਕਹਿੰਦਾ ਤੁਸੀਂ ਗਲਤ ਪਾਸੇ ਪਈ ਜਾਂਦੇ ਹੋ, ਕਹਿੰਦਾ ਕਰ ਲਓ, ਕਹਿੰਦਾ ਜਿਵੇਂ ਕਰਦੇ। ਘਰੇ ਪਹਿਲੇ ਸਾਲ ਕਰਦੇ ਸੀਗੇ ਮਾੜਾ ਮੋਟਾ ਜਿਹਾ, ਫਿਰ ਪਹਿਲੇ ਸਾਲ ਵਧੀਆ ਹੋ ਗਈ, ਫਿਰ ਘਰ ਦੇ ਵੀ ਕਹਿਣ ਲੱਗੇ ਸਰ, ਕਹਿੰਦੇ ਚਲੋ ਕੋਈ ਗੱਲ ਨਹੀਂ, ਵਧੀਆ ਖੇਤੀ ਆ। ਲੇਬਰ ਇਹ ਤੇ ਵਾਧੂ ਪੈਂਦੀ ਹੈ ਜੀ। ਮੰਨ ਕੇ ਚਲੋ ਆਪਾਂ ਖਰਬੂਜੇ ਤੋੜ ਲਈ ਅੱਜ, ਉਹਨੇ ਕੁ ਤੋੜ ਕੇ ਮੰਡੀ ਕਰਨਾ ਪੈਂਦਾ ਹੈਗਾ। ਜੇ ਘਰੇ ਰਹਿ ਗਏ ਜਿੰਨੇ ਕੁ, ਉਹ ਮੁੜ ਕੇ ਵੀ ਖਰਾਬ ਹੋ ਜਾਂਦੇ ਕਈ ਵਾਰੀ।
ਅੱਛਾ, ਇਹਦਾ ਤੁਸੀਂ ਜਿਵੇਂ ਹੁਣ ਤੁਸੀਂ ਖੁਦ ਨਹੀਂ ਵੀ ਤਿਆਰ ਕਰ ਸਕਦੇ ਇਹਨਾਂ ਦੇ ਅੰਦਰੋਂ ਵੀ?
ਨਹੀਂ, ਖੁਦ ਨਹੀਂ ਕਰ ਸਕਦੇ ਜੀ। ਵੈਸੇ ਸਾਨੂੰ ਯੂਨੀਵਰਸਿਟੀ ਨੇ ਕ੍ਰਿਸ਼ੀ ਵਿਗਿਆਨ ਕੇਂਦਰ ਜੀ ਆਪਣੇ ਇੱਥੇ ਬਠਿੰਡੇ ਵੀ ਖੋਖਰ ਕਲਾਂ, ਉਹਨਾਂ ਨੇ ਭਰੋਸਾ ਦਵਾਇਆ ਜੀ।
ਪਾਣੀ ਦੀ ਖਪਤ ਕਿੰਨੀ ਆ? ਜਿਵੇਂ ਕਣਕ ਨੂੰ ਬਹੁਤ ਪਾਣੀ ਲਾਉਣੇ ਪੈਂਦੇ ਆ, ਝੋਨੇ ਨੂੰ ਬਹੁਤ ਲਾਉਣਾ ਪੈਂਦਾ, ਇਹਨੂੰ ਕਿੰਨਾ ਕੁ ਲਾਉਣਾ ਪੈਂਦਾ?
ਪਾਣੀ ਨੂੰ ਬਿਲਕੁਲ ਜੀ, ਖਾਲੀਆਂ ਤੁਸੀਂ ਦੇਖ ਹੀ ਲਈਆਂ, ਮੰਨ ਲਓ ਪਾਣੀ 5-4 ਲੱਗਦਾ, ਨਾ ਮਾਤਰ ਪਾਣੀ ਹੈ ਜੀ।
ਸਤਿ ਸ਼੍ਰੀ ਅਕਾਲ, ਮੈਂ ਹਰਜਿੰਦਰ ਸਿੱਧੂ। ਅੱਜ ਆਪਾਂ ਗੱਲ ਕਰਾਂਗੇ ਖੇਤੀ ਖੇਤਰ ਨਾਲ ਜੁੜੀ ਹੋਈ। ਖੇਤੀਬਾੜੀ ਖੇਤਰ ਦੀ ਜਦੋਂ ਆਪਾਂ ਗੱਲ ਕਰਦੇ ਹਾਂ ਤਾਂ ਬਹੁਤ ਸਾਰੇ ਸਵਾਲ ਸਾਡੇ ਮਨ 'ਚ ਪੈਦਾ ਹੁੰਦੇ ਨੇ ਕਿਸਾਨੀ ਨੂੰ ਲੈ ਕੇ, ਖੇਤੀਬਾੜੀ ਨੂੰ ਲੈ ਕੇ, ਫਸਲਾਂ ਨੂੰ ਲੈ ਕੇ। ਸਾਡੇ ਬੁੱਧੀਜੀਵੀ, ਸਾਡੇ ਵਿਦਵਾਨ ਵੱਡੀਆਂ ਵੱਡੀਆਂ ਕਾਨਫਰੰਸਾਂ ਦੇ ਵਿੱਚ, ਪ੍ਰੋਗਰਾਮਾਂ ਦੇ ਵਿੱਚ ਇਹ ਕਹਿੰਦੇ ਸੁਣੇ ਜਾਂਦੇ ਆ ਕਿ ਪੰਜਾਬ ਦੇ ਵਿੱਚ ਮੁੱਖ ਦੋ ਫਸਲਾਂ ਦੂਸਰੀਆਂ ਫਸਲਾਂ ਦੇ ਉੱਪਰ, ਕਿਸਾਨੀ ਦੇ ਉੱਪਰ ਭਾਰੀ ਪੈ ਗਈਆਂ ਨੇ, ਝੋਨਾ ਤੇ ਕਣਕ। ਕਿਸਾਨ ਇਸ ਚੱਕਰ ਚੋਂ ਨਹੀਂ ਨਿਕਲ ਰਹੇ ਝੋਨੇ ਔਰ ਕਣਕ ਵਾਲੇ ਚੋਂ, ਪਰ ਕੁਝ ਸੁਲਝੇ ਹੋਏ ਸੂਝਵਾਨ ਕਿਸਾਨ ਇਹੋ ਜਿਹੇ ਵੀ ਨੇ ਜਿਹੜੇ ਇਸ ਚੱਕਰ ਦੇ ਵਿੱਚੋਂ ਨਿਕਲ ਰਹੇ ਨੇ, ਜਿਹੜੇ ਕੋਈ ਸਬਜ਼ੀ ਵੱਲ ਵਧ ਰਹੇ ਨੇ, ਕੋਈ ਦਾਲਾਂ ਵੱਲ ਵਧ ਰਹੇ ਨੇ ਤੇ ਕੋਈ ਫਲਾਂ ਵੱਲ ਵਧ ਰਹੇ ਨੇ। ਅਸੀਂ ਜਿਹੜੇ ਖੇਤ ਦੇ ਵਿੱਚ ਖੜੇ ਆ, ਇਹ ਪਿੰਡ ਭਾਈ ਦੇਸਾ ਮਾਨਸਾ ਜ਼ਿਲ੍ਹੇ ਦਾ ਪਿੰਡ ਹੈ, ਮੌੜ ਮੰਡੀ ਤੇ ਮਾਨਸਾ ਦੇ ਵਿਚਾਲੇ ਪਿੰਡ ਪੈਂਦਾ ਹੈ ਤੇ ਇੱਥੇ ਇਹ ਖਰਬੂਜੇ ਦਾ ਖੇਤ ਆ। 4 ਕਿੱਲਿਆਂ ਦੇ ਕਰੀਬ ਕਿਸਾਨ ਨੇ ਖਰਬੂਜੇ ਬੀਜੇ ਨੇ, ਤਰਬੂਜ ਦੀ ਵੀ ਇਹਨਾਂ ਨੇ ਖੇਤੀ ਕੀਤੀ ਆ। ਕਿਵੇਂ ਮਨ ਦੇ ਵਿੱਚ ਫੁਰਨਾ ਫੁਰਿਆ ਵੀ ਮੈਂ ਖਰਬੂਜੇ ਲਾਵਾਂ? ਸਾਨੂੰ ਸਮੈਲ ਵੀ ਬੜੀ ਸੋਹਣੀ ਸੋਹਣੀ ਆਈ ਜਾਂਦੀ ਹੈ, ਇਹ ਤੋਂ ਬਾਅਦ ਖਰਬੂਜੇ ਖਾ ਕੇ ਵੀ ਜਾਵਾਂਗੇ। ਤੇ ਨਾਲ ਜਿਹੜਾ ਹੈਗਾ ਬਾਈ ਜੀ ਤੋਂ ਪੁੱਛਦੇ ਆ ਵੀ ਇੱਧਰ ਮੋੜਾ ਕਿਵੇਂ ਮੋੜਿਆ, ਕਿਵੇਂ ਰਹੀ ਖੇਤੀ, ਤਜਰਬਾ ਕਿਵੇਂ ਰਿਹਾ, ਕਿੰਨੀ ਕੁ ਬਚਤ ਹੋਈ, ਕਿੰਨਾ ਕੁ ਖਰਚਾ ਹੋਇਆ। ਸਰਦਾਰ ਹਰਪਾਲ ਸਿੰਘ ਪਾਲੀ ਸਾਡੇ ਨਾਲ ਨੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਠੀਕ ਠਾਕ ਹੋ?
ਬਹੁਤ ਵਧੀਆ ਜੀ।
ਬੜੇ ਦਿਨਾਂ ਦਾ ਅਸੀਂ ਸੋਚੀ ਜਾਂਦੇ ਸੀਗੇ ਵੀ ਜਾਈਏ, ਇਹ ਸਟੋਰੀ ਅਸੀਂ ਕਰਨੀ ਆ, ਤੇ ਪਰ ਅੱਜ ਸਬੱਬ ਬਣ ਗਿਆ। ਤੇ ਮੈਂ ਵੇਖ ਰਿਹਾ ਵੀ ਖਰਬੂਜੇ ਦੇ ਖੇਤ ਦੇ ਵਿੱਚ ਖੜੇ ਆ, ਬੜੀ ਖੁਸ਼ਬੂ ਵੀ ਸੋਹਣੀ ਸੋਹਣੀ ਆਈ ਜਾਂਦੀ ਆ। ਤੇ ਸਾਨੂੰ ਪਹਿਲਾਂ ਇਹ ਦੱਸੋ ਵੀ ਕਿੰਨੇ ਸਾਲ ਹੋ ਗਏ ਤੁਹਾਨੂੰ ਇਸ ਖੇਤੀ ਨਾਲ ਜੁੜੇ ਹੋਏ?
ਵੀਰੇ ਮੈਨੂੰ 4 ਸਾਲ ਹੋ ਗਏ, 2021 ਤੋਂ ਖੇਤੀ ਕਰਨ ਲੱਗਿਆ ਇਹਦੀ ਮੈਂ।
2021 ਤੋਂ?
ਹਾਂ ਬਾਈ ਜੀ। ਤੇ ਪਹਿਲੇ ਸਾਲ ਆਪਾਂ ਕਰੀ 1.25 ਏਕੜ ਦੀ, ਫਿਰ 2 ਕੁ ਦੀ ਕਰ ਲਈ, ਫਿਰ 2.5 ਕੁ ਦੀ ਕਰ ਲਈ, ਐਤਕੀ ਆਪਾਂ 4 ਏਕੜ ਤੇ ਆ ਗਏ।
ਜੀ।
ਹਾਂਜੀ।
ਪਹਿਲਾਂ ਜਦੋਂ ਤੁਸੀਂ 2021 ਦੇ ਵਿੱਚ ਸ਼ੁਰੂਆਤ ਕੀਤੀ, ਉਹੀ ਸ਼ੌਂਕ ਵਜੋਂ ਆਪਾਂ ਦੇਖ ਨਹੀਂ ਲੈਂਦੇ ਵੀ ਯਾਰ ਐਤਕੀ ਝੱਟ ਦਿਖ ਗਏ, ਉਵੇਂ ਜੇ ਕੀਤੀ ਸੀ ਜਾਂ ਪੂਰਾ ਮਨ ਬਣਾ ਕੇ ਵੀ ਆਪਾਂ ਖਰਬੂਜਿਆਂ ਦੀ ਖੇਤੀ ਵੱਲ ਮੁੜਨਾ?
ਹਾਂਜੀ, ਨਹੀਂ, ਮਨ ਹੀ ਬਣਾਇਆ ਸੀਗਾ ਆਪਾਂ ਜੀ। ਆਪਣਾ ਦੋਸਤ ਸੀਗਾ ਕੋਈ ਮੁੰਡਾ, ਤੇ ਉਹਨੂੰ ਵੀ ਲਾਏ ਸੀਗੇ, ਤੇ ਵੀ ਆਪਾਂ ਮੁੜਨਾ ਹੀ ਆਪਾਂ ਕਣਕ ਦੇ ਚੱਕਰ ਚੋਂ ਤੇ ਇਹਦੇ ਨਿਕਲਣਾ ਆਪਾਂ ਜੀਰੀ ਤੋਂ ਜੀ। ਵੀ ਜੇ ਵਧੀਆ ਆਪਾਂ ਨੂੰ ਲੱਗਿਆ ਜੀ ਆਪਾਂ ਖੇਤੀ ਵਧਾਵਾਂਗੇ ਜੀ।
ਜੀ।
ਹਾਂਜੀ, ਮਹਾਰਾਜ ਦੀ ਕਿਰਪਾ ਨਾਲ ਆਪਾਂ ਵਧਾਉਣ ਲੱਗੇ ਜੀ, ਵਧੀਆ ਮੁਨਾਫਾ ਹੋਈ ਜਾਂਦਾ ਜੀ।
ਪਹਿਲੇ ਸਾਲ ਤੁਸੀਂ 1.25 ਕਿੱਲਾ ਦੱਸ ਰਹੇ ਹੋ ਸ਼ੁਰੂਆਤ ਕੀਤੀ, ਪਹਿਲੇ ਸਾਲ ਦਾ ਤਜਰਬਾ ਕਿਵੇਂ ਰਿਹਾ? ਤੁਸੀਂ ਕਿਉਂਕਿ ਆਪਾਂ ਜਦੋਂ ਚਾਹ ਪੀ ਰਹੇ ਸੀਗੇ ਤੁਸੀਂ ਦੱਸਿਆ ਵੀ ਟਿੱਚਰਾਂ ਵੀ ਬਹੁਤ ਕੀਤੀਆਂ ਲੋਕਾਂ ਨੇ, ਪਰ ਤਜਰਬਾ ਕਿਵੇਂ ਰਿਹਾ?
ਤਜਰਬਾ ਵਧੀਆ ਰਿਹਾ ਜੀ। ਉਦੋਂ ਤਾਂ ਆਪਾਂ ਮਲਚਿੰਗ ਮਸ਼ੀਨ ਆਉਣ ਲੱਗੀ ਹੁਣ ਤਾਂ ਜੀ, ਉਦੋਂ ਆਪਾਂ ਨੂੰ ਮਸ਼ੀਨ ਵੀ ਨਹੀਂ ਮਿਲੀ ਕੋਈ ਜੀ। ਉਦੋਂ ਆਪਾਂ ਜਿਹੜੇ ਕੱਦੂ ਬੀਜਦੇ ਵਗੈਰਾ ਤੋਰੀ, ਉਹ ਪਾੜੇ ਨਾਲ ਬਣਾ ਕੇ ਜੀ ਆਪਾਂ ਹੱਥਾਂ ਨਾਲ ਮਲਚਿੰਗ ਕਰੀ ਹੈਗੀ, ਤੇ ਕਿੱਲੇ ਹੱਥਾਂ ਨਾਲ ਘੜੇ ਆ ਜੀ, ਲੇਬਰ ਪਾ ਕੇ ਤੇ ਆਪਦਾ ਉਹ ਲਾਇਆ ਜੀ, ਕਣਕ ਵਾਹ ਕੇ ਲਾਈ ਸੀ।
ਅੱਛਾ।
ਹਾਂਜੀ।
ਇਹਦੀ ਬਿਜਾਈ ਦਾ ਸਹੀ ਟਾਈਮ ਕਦੋਂ ਆ?
ਇਹਦਾ 12ਵੇਂ ਮਹੀਨੇ 'ਚ ਲਾਉਂਦੇ ਆ ਜੀ ਅਸੀਂ।
ਠੀਕ ਹੈ।
ਹਾਂਜੀ।
ਮਤਲਬ ਜਦੋਂ ਆਪਾਂ 12ਵੇਂ ਮਹੀਨੇ 'ਚ ਕਣਕ ਦੀ ਬਿਜਾਈ ਹੁੰਦੀ ਆ, 12ਵੇਂ ਮਹੀਨੇ 'ਚ ਤੁਸੀਂ ਇਹ ਬੀਜਤੇ ਸੀ?
ਹਾਂਜੀ, ਕਣਕ ਦੇ ਨਾਲ ਜੀ।
ਹਾਂ।
ਕਣਕ ਦੇ ਨਾਲ ਬੀਜ ਦਿੰਦੇ ਆ ਜੀ, ਤੇ ਉਦੋਂ ਬਾਅਦ ਤਾਰ ਲਾ ਕੇ ਇਹਨੂੰ ਤੇ ਆਪਾਂ ਢੱਕ ਦਿੰਦੇ ਆ ਜੀ।
ਕੀ ਕੀ ਖਰਚਾ ਆਉਂਦਾ ਇਹਦੇ ਤੇ ਜਦੋਂ ਆਪਾਂ ਖੇਤ ਤਿਆਰ ਕਰਨਾਗਾ?
ਹਾਂਜੀ।
ਕਿਹੜੀਆਂ ਕਿਹੜੀਆਂ ਚੀਜ਼ਾਂ, ਜਿਵੇਂ ਆਪਾਂ ਇੱਥੇ ਖੜੇ ਆ ਉੱਤੇ ਕਾਗਜ਼ ਲੱਗਿਆ ਹੋਇਆ, ਹੋਰ ਕੀ ਕੀ ਚੀਜ਼ਾਂ?
ਉੱਤੇ ਤਾਰ ਲੱਗਦੀ ਹੈ ਬਾਈ ਜੀ ਇਹਦੇ।
ਇਸ ਕਾਗਜ਼ ਦੇ ਉੱਪਰ?
ਹਾਂਜੀ ਹਾਂ।
ਹਾਂ।
ਜੀ ਅਸਲ ਤਾਰ ਜਿਹਨੂੰ ਆਪਾਂ ਕਹਿ ਦਿੰਦੇ ਆ ਜੀ, ਉਹ ਮੋੜ ਕੇ ਲਾਉਣੀ ਪੈਂਦੀ ਆ, ਠੰਡ ਤੋਂ ਬਚਾਉਣੇ ਪੈਂਦੇ ਹੈਗੇ।
ਠੀਕ ਹੈ।
ਉੱਤੇ ਕਾਗਜ਼ ਪੈਂਦਾ ਜੀ ਦੁਬਾਰੇ ਢੱਕਣ ਖਾਤਰ, ਫਿਰ ਉਹ ਕਾਗਜ਼ ਪਾਉਣਾ ਪੈਂਦਾ ਜੀ।
ਕਿੰਨਾ ਸਮਾਂ ਰਹਿੰਦਾ ਹੈਗਾ ਫਿਰ ਬੱਲਾਂ ਉਹਦੇ ਅੰਦਰ ਹੀ ਤਿਆਰ ਹੁੰਦੀਆਂ ਨੇ?
ਹਾਂ ਬਾਈ ਜੀ, ਅੰਦਰ ਹੀ ਹੁੰਦੀਆਂ ਬਸ, ਕਾਗਜ਼ ਲਾ ਲੈਣੇ, ਸਪਰੇਅ ਕਰਨੀ ਹੁੰਦੀ ਹੈਗੀ, ਫੰਗਸ ਇਹਨਾਂ ਨੂੰ ਬਹੁਤ ਪੈਂਦੀ ਹੈਗੀ, ਥੋੜ੍ਹੀ ਗੌਰ ਰੱਖਣੀ ਪੈਂਦੀ ਹੈਗੀ, ਜੜ੍ਹਾਂ 'ਚ ਦਵਾਈ ਪਾਉਣੀ ਪੈਂਦੀ ਹੈਗੀ।
ਅੱਛਾ।
ਬਸ ਉਹ ਲਾ ਲੈਂਦੇ ਆ, ਜਦੋਂ ਐਵੇਂ ਧੁੱਪ ਥੋੜ੍ਹੀ ਲੱਗ ਗਈ, ਦਿਨ ਖੁੱਲ੍ਹਾ ਗਾ, ਤੇ ਆਪਦਾ ਲਾ ਕੇ ਸਪਰੇਅ ਕਰ ਦਿੰਦੇ ਜਿਹੀ ਹੁੰਦੀ ਹੈਗੀ, ਫਿਰ ਢੱਕ ਦਿੰਦੇ ਸ਼ਾਮ ਤੱਕ।
ਜਿਵੇਂ ਆਪਾਂ ਕਣਕ ਤੇ ਜਾਂ ਨਰਮੇ ਤੇ ਜਾਂ ਝੋਨੇ ਤੇ ਕਈ ਤਰ੍ਹਾਂ ਦੀਆਂ ਬਿਮਾਰੀਆਂ ਪੈਂਦੀਆਂ ਨੇ, ਤੁਸੀਂ ਫੰਗਸ ਦੀ ਗੱਲ ਕੀਤੀ ਆ, ਫੰਗਸ ਦੇ ਨਾਲ ਨਾਲ ਹੋਰ ਕਿਹੜੀਆਂ ਬਿਮਾਰੀਆਂ ਦਾ ਡਰ ਰਹਿੰਦਾ?
ਇਹਨੂੰ ਜੀ ਅਸਲਾ ਫੰਗਸ ਹੀ ਹੈ ਜੀ ਮੇਨ ਤਾਂ। ਹੋਰ ਕੋਈ ਚੱਕਰ ਨਹੀਂ ਗਾ ਨਾ, ਸੁੰਡੀ ਵਗੈਰਾ ਤਾਂ ਆਮ ਸਪਰੇਆਂ ਹੁੰਦੀਆਂ ਆਪਣੀ।
ਠੀਕ ਹੈ।
ਹਾਂਜੀ, ਵੀ ਫੰਗਸ ਹੀ ਆ ਵਗੈਰਾ, ਫੰਗਸ ਦੀ ਰੋਕਥਾਮ ਬਹੁਤ ਕਰਨੀ ਪੈਂਦੀ ਹੈ।
ਹੋਰ ਥੱਲੇ ਜੜਾਂ 'ਚ ਯੂਰੀਆ ਯਾਰੀਆ ਕੀ ਕੁਛ ਪਾਉਂਦੇ ਹੋ?
ਯੂਰੀਆ ਵੀਰੇ ਕੁਛ ਨਹੀਂ ਪਾਉਂਦੇ ਅਸੀਂ।
ਹਾਂ।
DAP ਪਾਉਂਦੇ ਆਗੇ, ਮੈਗਨੀਸ਼ੀਅਮ ਪਾਉਂਦੇ ਆਗੇ ਤੇ ਜਿੰਕ ਪਾ ਦਿੰਦੇ ਆਗੇ, ਬਸ ਆਹ ਚੀਜ਼ਾਂ ਪਾਉਂਦੇ ਹਾਂ।
ਪਹਿਲੇ ਸਾਲ ਫਿਰ ਕਿਵੇਂ ਰਿਹਾ, ਕਿੰਨੀ ਕੁ ਬਚਤ ਰਹੀ, ਕਿੰਨਾ ਕੁ ਘਾਟੇ 'ਚ ਰਹੇ ਕਿ ਪੂਰਾ ਪੂਰਾ ਹੋ ਗਿਆ?
ਨਾ ਨਹੀਂ, ਮੁਨਾਫੇ 'ਚ ਰਹੇ ਜੀ।
ਮੁਨਾਫੇ 'ਚ।
ਵਧੀਆ, ਹਾਂਜੀ ਹਾਂਜੀ। ਗਲ ਵੀ ਬਹੁਤ ਗਏ ਸੀਗੇ, ਲੋਕਾਂ ਨੇ ਝੇਡਾਂ ਬਹੁਤ ਕਰੀਆਂ, ਮਾਲੀ ਬਣੇਗਾ, ਐਂ ਕਰੇਗਾ, ਤੇ ਮੁੜ ਕੇ ਲੋਕਾਂ ਨੇ ਆਪ ਹੀ ਆਪਾਂ ਨੂੰ ਜਾਣਕਾਰੀ ਲਈ, ਲਾਏ ਵੀ ਲੋਕਾਂ ਨੇ ਬਹੁਤ ਜੀ, ਤੇ ਵਧੀਆ ਮੁਨਾਫਾ ਖੱਟਿਆ ਜੀ, ਇਹੀ ਗੱਲ ਨਹੀਂ।
ਫਿਰ ਮੰਡੀਕਰਨ ਕਿਵੇਂ ਕੀਤਾ? ਆਪ ਹੀ ਵੇਚਦੇ ਸੀ ਸੜਕ ਤੇ ਧਰ ਕੇ ਜਾਂ ਕਿੱਦਾਂ?
ਨਾ ਨਹੀਂ, ਮੰਡੀਕਰਨ ਤਾਂ ਆਪਾਂ ਮਾਨਸਾ ਲੈ ਜਾਂਦੇ ਸੀਗੇ ਜੀ।
ਹਾਂ।
ਬਸ ਉੱਥੇ ਛੱਡ ਆਉਂਦੇ ਸੀਗੇ ਬੋਲੀ ਤੇ, ਤੇ ਉੱਥੇ ਆੜ੍ਹਤੀ ਆਪ ਹੀ ਵੇਚ ਦਿੰਦੇ ਸੀਗੇ ਜੀ। ਤੇ ਬਸ ਉਹ ਵੇਚੀ ਗਏ।
ਵਹੀਕਲ ਆਪਦਾ ਹੀ ਸਾਧਨ?
ਵਹੀਕਲ ਆਪਦਾ ਸੀਗਾ ਜੀ।
ਹਾਂ।
ਉਹ ਤੇ ਛੱਡ ਆਉਂਦੇ ਸੀਗੇ, ਜੇ ਵੱਧ ਹੋ ਜਾਂਦਾ ਕੋਈ ਕਿਰਾਏ ਤੇ ਕਰਾ ਲੈਂਦੇ ਸੀਗੇ।
ਹਾਂ।
ਤੇ ਬਸ ਐਂ ਚੱਲੀ ਗਿਆ ਕੰਮ।
ਫਿਰ ਉਸ ਤੋਂ ਬਾਅਦ ਅਗਲੇ ਸਾਲ ਫਿਰ ਕਿੰਨੀ ਖੇਤੀ ਕੀਤੀ?
ਅਗਲੇ ਖਾਤਰ ਕਰੀ ਜੀ 2 ਕਿੱਲਿਆਂ ਦੀ।
2 ਕਿੱਲੇ।
ਹਾਂਜੀ।
ਫਿਰ ਹੌਲੀ ਹੌਲੀ ਹੁਣ 4 ਕਿੱਲਿਆਂ ਤੇ ਪਹੁੰਚ ਗਏ।
ਹਾਂਜੀ, ਬਸ ਮੁਨਾਫਾ ਵਧੀਆ ਮਿਲ ਗਿਆ, ਕਿੱਤੇ ਲੱਗੇ ਜੀ ਆਪਦੇ। ਬਸ ਫਿਰ ਜੀ ਕਰਦਾ ਮੁੱਲ ਮੇਰੀ ਕਰਨ ਨੂੰ।
ਸਹੀ ਹੈ।
ਜੋ 2 ਰੁਪਏ ਵੱਟੀ ਦੇ ਗਏ।
ਘਰਦਿਆਂ ਨੇ ਨਹੀਂ ਕਿਹਾ ਵੀ ਯਾਰ ਆਹ ਕਿੱਧਰ ਖਰਬੂਜਿਆਂ ਵਾਲੇ ਪਾਸੇ ਪੈ ਗਿਆ, 4 ਕਿੱਲੇ ਬਾਹਣਾ, ਚੰਗੀ ਕਣਕ ਬੀਜੋ, ਚੰਗਾ ਝਾੜ ਨਿਕਲੂਗਾ?
ਘਰਦਿਆਂ ਨੇ ਪਹਿਲੇ ਸਾਲ ਆਖਿਆ ਸੀਗਾ ਜੀ।
ਹਾਂ।
ਵੱਡਾ ਭਰਾ ਵੀ ਕਹਿੰਦਾ ਸੀਗਾ, ਕਹਿੰਦਾ ਤੁਸੀਂ ਗਲਤ ਪਾਸੇ ਪਈ ਜਾਂਦੇ ਹੋ, ਕਹਿੰਦਾ ਕਣਕ ਵਾਹੀ ਜਾਂਦੇ ਹੋ।
ਹਾਂ। ਹਾਂ।
ਮੈਂ ਕਿਹਾ ਕੁਛ ਨਹੀਂ ਹੁੰਦਾ ਹੈਗਾ।
ਹਾਂ।
ਕਹਿੰਦਾ ਚਲੋ ਦੇਖ ਲਓ ਤੁਹਾਡੀ ਮਰਜ਼ੀ ਹੈ, ਕਰ ਲਓ, ਕਹਿੰਦਾ ਜਿਵੇਂ ਕਰਦੇ ਹੋ। ਘਰੇ ਪਹਿਲੇ ਸਾਲ ਕਰਦੇ ਸੀਗੇ ਮਾੜਾ ਮੋਟਾ ਜਿਹਾ, ਫਿਰ ਪਹਿਲੇ ਸਾਲ ਵਧੀਆ ਹੋ ਗਈ ਜੀ, ਫਿਰ ਘਰ ਦੇ ਵੀ ਕਹਿਣ ਲੱਗੇ ਸਾਰੇ, ਕਹਿੰਦੇ ਚਲੋ ਕੋਈ ਗੱਲ ਨਹੀਂ, ਵਧੀਆ ਖੇਤੀ ਆ।
ਘਰਦਿਆਂ ਨੂੰ ਚੰਗੇ ਖਰਬੂਜੇ ਮਿੱਠੇ ਮਿੱਠੇ ਖਾਣ ਨੂੰ ਮਿਲੇ ਹੋਣੇ ਆ, ਉਹਨਾਂ ਨੇ ਤਾਂ ਕਿਹਾ ਹੀ ਹੋਣਾ ਵੀ ਚਲੋ ਚੰਗੀ ਖੇਤੀ ਆ।
ਖਾਣ ਨੂੰ ਮਿਲੇ। ਪੈਸੇ ਵੀ ਰੋਜ਼ ਆਉਂਦੇ ਸੀ ਘਰੇ ਜੀ, ਕਦੇ 5-10 ਹਜ਼ਾਰ ਤੇ 10,000 ਆ ਗਿਆ ਜੀ।
ਹਾਂ। ਹਾਂ।
ਫਿਰ ਤਾਂ ਸਾਰੀ ਅੱਖਾਂ ਲੱਗ ਜਾਂਦੇ ਨਾ।
ਠੀਕ ਹੈ।
ਐਂ ਕੰਮ ਹੋਇਆ ਜੀ।
ਅੱਛਾ, ਹੋਰ ਜਿਵੇਂ ਕਣਕ ਤੇ ਜਾਂ ਝੋਨੇ ਤੇ ਕਾਫੀ ਲੇਬਰ ਵਗੈਰਾ ਦਾ ਖਰਚਾ ਆਉਂਦਾ, ਇਹਦੇ 'ਚ ਲੇਬਰ ਵਗੈਰਾ ਹੋਰ ਕੀ ਕੀ ਖਰਚੇ ਆਉਂਦੇ ਆ?
ਲੇਬਰ ਇਹ ਤੇ ਵਾਧੂ ਪੈਂਦੀ ਹੈ ਜੀ। ਮੰਨ ਕੇ ਚਲੋ ਆਪਾਂ ਖਰਬੂਜੇ ਤੋੜ ਲਈ ਅੱਜ, ਉਹਨੇ ਕੁ ਤੋੜ ਕੇ ਮੰਡੀ ਕਰਨਾ ਪੈਂਦਾ ਕਹਿੰਦਾ। ਜੇ ਘਰੇ ਰਹਿ ਗਏ ਜਿੰਨੇ ਕੁ, ਉਹ ਮੁੜ ਕੇ ਵੀ ਖਰਾਬ ਵੀ ਹੋ ਜਾਂਦੇ ਕਈ ਵਾਰੀ। ਚੱਲਣ ਲੱਗ ਜਾਂਦਾ ਜਿਵੇਂ ਧੁੱਪ 'ਚ ਪੋਲੇ ਹੋ ਗਏ, ਬਸ ਉਹਨੇ ਤੋੜ ਕੇ ਲੇਬਰ ਦੇ ਨਾਲ ਉਨੀ ਹੱਥ ਨੇ ਨੂੰ ਲਿਫਾਫੇ ਭਰ ਕੇ ਤੇ ਉਨੀ ਮੰਡੀ ਕਰਨਾ ਪੈਂਦਾ ਜੀ।
ਕਿਹੜੇ ਮਹੀਨੇ ਤੋਂ ਤੁਸੀਂ ਇਹਦੀ ਤੁੜਾਈ ਸ਼ੁਰੂ ਕਰ ਦਿੰਦੇ ਹੋ, ਮਾਰਕੀਟ 'ਚ ਲੈ ਜਾਂਦੇ ਹੋ?
ਤੜਾਈ ਤਾਂ ਜੀ ਊਂ ਤਾਂ ਆਮ ਅਪ੍ਰੈਲ 'ਚ ਚੱਲ ਪੈਂਦੀ ਜੀ, 1 ਅਪ੍ਰੈਲ ਨੂੰ, ਪਰ ਐਤਕੀ ਠੰਡ ਪੈਣ ਦਾ ਕਾਰਨ 15 ਦਿਨ ਲੇਟ ਹੋ ਗਈ ਜੀ।
ਅੱਛਾ।
ਹਾਂਜੀ, 15 ਅਪ੍ਰੈਲ ਤੱਕ ਚੱਲੀ ਹੈ ਜੀ।
ਉਹਦਾ ਕੋਈ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਨੁਕਸਾਨ ਨਹੀਂ, ਬਹੁਤ ਵਧੀਆ ਮੁਨਾਫਾ ਹੋਇਆ ਜੀ। ਹੁਣ ਆਪਾਂ ਤਾਂ ਕਹਿੰਦੇ ਠੰਡ ਪੈ ਗਈ ਜੀ, ਪਰ ਵਾਹਿਗੁਰੂ ਆਪਣੇ ਨਾਲ ਆ, ਪਰਮਾਤਮਾ ਨੇ ਵਧੀਆ ਕਰਿਆ।
ਮੋਟਾ ਮੋਟਾ ਆਪਾਂ ਜੱਟੂ ਹਿਸਾਬ ਨਾਲ ਅੰਕੜੇ ਜੇ ਕੱਢੀਏ ਤਾਂ ਕਿੱਲੇ ਮਗਰ ਕਿੰਨਾ ਖਰਚਾ ਆਇਆ ਤੇ ਕਿੰਨਾ ਨਫਾ ਛੱਡ ਗਿਆ?
ਲੱਖ ਰੁਪਈਆ ਖਰਚਾ ਆ ਜਾਂਦਾ ਜੀ ਵਿੱਚ ਸਪਰੇਹਾਂ ਦਾ ਲਾ ਕੇ, ਤਾਰ ਤੱਪੇ ਦਾ ਲਾ ਕੇ।
ਕਿੱਲੇ ਮਗਰ?
ਹਾਂਜੀ, ਸਾਰਾ ਖਰਚਾ ਕੱਢ ਕੇ ਆਪਾਂ ਨੂੰ 80 ਤੋਂ ਲੈ ਕੇ ਲੱਖ ਦੇ ਵਿੱਚ ਬਚ ਜਾਂਦਾ ਜੀ।
ਮਤਲਬ ਲੱਖ ਰੁਪਇਆ ਖਰਚਾ ਆਇਆ ਤਾਂ ਲੱਖ ਰੁਪਇਆ ਜਿਹੜਾ ਹੈਗਾ ਤੁਹਾਨੂੰ ਨਫਾ ਛੱਡ ਗਈ ਖੇਤੀ।
ਹਾਂਜੀ ਹਾਂਜੀ, ਖਰਚਾ ਕੱਢ ਕੇ ਜੀ।
ਖਰਚਾ ਕੱਢ ਕੇ।
ਹਾਂਜੀ।
ਸਹੀ ਆ।
ਮੰਨ ਕੇ ਚਲੋ ਵੀ ਕਣਕ ਦੇ 2 ਕਿੱਲੇ ਆ ਤੇ ਇਹਦੇ 4 ਹੋ ਗਏ ਜੀ।
ਮੈਂ ਸੁਣਨ ਚ ਆਇਆ ਤੁਸੀਂ ਤਰਬੂਜ ਵੀ ਬੀਜੇ ਸੀ?
ਹਾਂਜੀ, ਤਰਬੂਜ ਲਾਇਆ ਜੀ।
ਹਾਂ, ਉਹ ਕਿੰਨੀ ਲਾਈ ਆ?
ਤਰਬੂਜ ਹੈਗਾ ਆਪਣੇ ਕੋਲ ਜੀ ਕਿੱਲਾ ਕੁ।
ਕਿੱਲਾ ਤਰਬੂਜ ਦਾ।
ਹਾਂਜੀ।
ਤੇ ਉਹਨਾਂ ਦਾ ਤਜਰਬਾ ਕਿਵੇਂ ਰਿਹਾ?
ਤਜਰਬਾ ਨਾ ਜੀ, ਉਹ ਪਿਛਲੀ ਵਾਰ ਲਾਈ ਸੀ 2 ਕਨਾਲਾਂ ਜੀ, ਐਤਕੀ ਵਧਾਤੀ ਸੀਗੀ।
ਪਹਿਲੀ ਵਾਰ ਲਾਏ ਉਹ ਵੀ ਐਤਕੀ? ਅੱਛਾ।
ਹਾਂਜੀ, ਤਜਰਬਾ ਉਹਨਾਂ ਦਾ ਹੀ ਵਧੀਆ, ਵੈਸੇ ਉਹਨਾਂ ਦਾ ਰੇਟ ਘੱਟ ਆ ਜੀ ਥੋੜਾ ਜਿਹਾ।
ਤਰਬੂਜ ਦਾ ਜਿਵੇਂ ਤੁਸੀਂ ਜਾਂਦੇ ਹੋ ਮੰਡੀਕਰਨ, ਕੀ ਭਾਅ ਮਿਲਦਾ?
ਭਾਅ ਦਾ ਜੀ 12-13 ਰੁਪਏ ਵੀ ਚੱਕ ਲੈਂਦੇ ਸੀ ਇੱਥੋਂ, 14 ਵੀ ਚੱਕ ਲੈਂਦੇ ਸੀਗੇ, ਵਿੱਚ ਦੀ 11 ਤੇ ਵੀ ਆ ਗਿਆ ਸੀਗਾ ਤੇ ਇੱਥੇ ਭਾਅ ਚੱਲਿਆ ਜੀ।
ਤੇ ਇਹਦਾ ਖਰਬੂਜੇ ਦਾ?
ਖਰਬੂਜੇ ਦਾ ਜੀ ਵਿੱਚ ਤੇ ਤਾਂ ਪਹਿਲੇ ਵਾਰ ਤਾਂ 30 30 ਚੱਲੀ ਗਿਆ ਗਾ, 30 ਚੱਲਿਆ, 34 ਵੀ ਚੱਲਿਆ ਗਾ ਤੇ ਵਿੱਚ ਦੀ 15 ਤੇ ਵੀ ਆ ਗਿਆ ਸੀਗਾ ਤੇ 20 22 ਤੇ ਵੀ ਚੱਲੀ ਗਿਆ ਜੀ। ਬਸ ਐਂ ਚੱਲਿਆ।
ਫਿਰ ਹੁਣ ਕਿਉਂਕਿ 4 ਸਾਲ ਹੋ ਗਏ, ਬੰਦੇ ਦਾ ਹੌਲੀ ਹੌਲੀ ਤਜਰਬਾ ਹੁੰਦਾ ਰੋਜ਼ ਨਵਾਂ, ਤੇ ਮੰਡੀਕਰਨ ਦੀ ਕੋਈ ਸਮੱਸਿਆ ਆਈ ਹੋਵੇ?
ਨਾ ਜੀ, ਕੋਈ ਸਮੱਸਿਆ ਨਹੀਂ ਸਾਨੂੰ ਤਾਂ। ਬਠਿੰਡੇ ਵੀ ਤਾਂ ਆਪੇ ਵਪਾਰੀ ਚੱਕ ਕੇ ਲੈ ਜਾਂਦੇ ਹੈਗੇ, ਬਰਨਾਲੇ ਦੇ ਵੀ ਆਪੇ ਲੈ ਜਾਂਦੇ ਆ ਜੀ।
ਖੁਦ ਆਉਂਦੇ ਆ?
ਹਾਂਜੀ, ਪਹਿਲੇ ਸਾਲ ਲੱਗਦਾ ਸੀ ਵੀ ਕਿਵੇਂ ਕਰਾਂਗੇ, ਵੇਚਾਂਗੇ, ਕੀ ਗੱਲਬਾਤ ਹੋਊਗੀ, ਤੇ ਪਰ ਕੋਈ ਹੁਣ ਸਮੱਸਿਆ ਪੂਰਾ ਨਹੀਂ ਜੀ। ਬਸ ਆਪੇ ਵਪਾਰੀ ਲੈ ਜਾਂਦਾ ਚੱਕ ਕੇ, ਫੋਨ ਮਾਰਨੀ ਡੇਰਾ ਜੀ।
ਕਣਕ ਝੋਨੇ ਨਾਲੋਂ ਸੌਖੇ ਰਹੇ ਜਾਂ ਔਖੇ?
ਨਹੀਂ, ਖੈਰ ਖੇਚਲਾ ਤਾਂ ਹੈਗੀ ਆ।
ਖੇਚਲਾ ਹੈਗੀ ਆ?
ਹਾਂਜੀ, ਉਹਦਾ ਫਿਰ ਵਿਹਲੇ ਬੈਠੇ ਜੀ ਤਾਂਸ ਖੇਡਣਾ, ਆਪਾਂ ਗੱਪ ਮਾਰਨੇ ਆ, ਜੇ ਆਪਦਾ ਕੰਮ ਕਰਨਾ ਫਿਰ ਵਧੀਆ, ਘੱਟ ਕਰ ਲਓ, ਵੱਧ ਕਰ ਲਓ, ਖੇਤ 'ਚ ਵਧੀਆ ਹੀ ਆ ਬਸ।
ਅੱਛਾ, ਪ੍ਰੇਰਨਾ ਕਿੰਨਾ ਤੋਂ ਮਿਲੀ ਸੀ? ਇਹ ਬਿਉਂਤ ਕਿਵੇਂ ਬਣੀ ਵੀ ਯਾਰ ਕਿਸੇ ਨੂੰ ਦੇਖ ਕੇ ਕਿਸੇ ਨੇ ਤੁਹਾਨੂੰ ਉਤਸ਼ਾਹਤ ਕੀਤਾ ਹੋਵੇ ਵੀ ਪਾਲੀ ਸਿਆਂ ਆਹ ਬੀਜ ਐਤਕੀ?
ਇਹ ਤਾਂ ਵੀਰੇ ਪਹਿਲਾਂ ਭੈਣੀ ਬਾਗਾ ਲਾਉਂਦੇ ਥੋੜੇ ਘਣੇ ਲੋਕ, ਫਿਰ ਮੇਰਾ ਦੋਸਤ ਇੱਕ ਮੁੰਡਾ ਕੋਟਲੀ ਤੋਂ, ਰਣਧੀਰ ਧੀਰਾ ਕਹਿੰਦੇ ਆ, ਸਾਡੀ ਪੁਰਾਣੀ ਲਿਆ ਵਧੀਆ, ਉਹ ਮੈਨੂੰ ਕਹਿੰਦਾ ਵੀ ਇਹ ਖਰਬੂਜਾ ਲਾਵਾਂਗੇ ਐਤਕੀ, ਉਹਨੇ ਵੀ ਲਾਇਆ। ਉਹ ਮੈਨੂੰ ਕਹਿੰਦਾ ਤੂੰ ਲਾ ਲਾ ਯਾਰ, ਥੋੜਾ ਘਣਾ ਲਾ ਲਾ। ਉਹ ਬੰਦੇ ਨੇ ਲਵਾਇਆ ਸੀ ਪਹਿਲੀ ਵਾਰ ਜੀ।
ਠੀਕ ਹੈ।
ਹੈਲਪ ਵੀ ਬਹੁਤ ਕਰੀ ਜੀ, ਹੁਣ ਵੀ ਕਰਦਾ ਜੀ ਆਪਾਂ ਨੂੰ।
ਠੀਕ ਹੈ।
ਹਾਂਜੀ, ਉਹ ਬੰਦੇ ਨੇ ਆਪਣੇ ਇਸ ਕਿੱਤੇ 'ਚ ਪਾਇਆ।
ਇੱਕ ਮੈਂ ਆਪਾਂ ਨਾਲ ਨਾਲ ਇੱਧਰ ਚੱਲਦੇ ਆਂ, ਮੈਂ ਵੇਖ ਰਿਹਾ ਸੀਗਾ ਵੀ ਖਰਾਬ ਕਾਫੀ ਹੋਏ ਪਏ ਆ। ਇਹ ਕਾਹਦੇ ਕਰਕੇ ਹੋ ਗਏ? ਗਰਮੀ ਵੱਧ ਪੈਣ ਕਰਕੇ ਜਾਂ ਖਰਾਬ ਹੋਰ ਕੋਈ ਇਹਨਾਂ ਨੂੰ ਕੋਈ ਬਿਮਾਰੀ ਪੈ ਗਈ?
ਇਹ ਬਿਮਾਰੀ ਕੋਈ ਨਹੀਂ, ਇਹ ਧੁੱਪ ਦਾ ਕਾਰਨ ਆ ਜੀ। ਹਾਂ। ਧੁੱਪ ਦਾ ਕਾਰਨ ਕਰਕੇ ਪੋਲੇ ਹੋ ਜਾਂਦੇ ਹੈਗੇ, ਕਿਉਂਕਿ ਗਰਮੀ ਪੈ ਗਈ ਵੱਧ ਥੋੜੀ ਜੀ। ਹਾਂ। ਤੇ ਉਹਦਾ ਕਰਕੇ ਵੈਸੇ ਪੋਲੇ ਹੋਈ ਜਾਂਦੇ ਹੈਗੇ। ਹਾਂ। ਤੇ ਗਰਮੀ ਦਾ ਨੁਕਸਾਨ ਵੀ ਆ, ਫਾਇਦੇ ਵੀ ਆ ਜੀ ਆਪਾਂ ਨੂੰ। ਹਾਂ। ਫਾਇਦੇ ਆ ਜੀ, ਇਹਦਾ ਰੇਟ ਵੱਧ ਮਿਲਦਾ ਆਪਾਂ ਨੂੰ। ਅੱਛਾ। ਠੰਡ ਦੇ ਵਿੱਚ ਲੋਕ ਖਾਂਦੇ ਘੱਟ ਆ ਗਏ ਥੋੜਾ ਜਿਹਾ ਇਹ। ਗਰਮੀ ਦੇ ਵਿੱਚ ਹੀ ਵਾਧੂ ਵਿਕਦਾ ਜੀ, ਮਾਰਕੀਟ ਵਾਧੂ ਹੁੰਦੀ ਹੈ ਜੀ। ਤੇ ਐਂ ਕਰਕੇ ਗਰਮੀ 'ਚ ਬਹੁਤ ਵਿਕਦਾ ਜੀ ਇਹ।
ਤੇ ਹੁਣ ਹੋਰ ਕਿੰਨੇ ਦਿਨ ਚੱਲੂਗਾ? ਮੈਨੂੰ ਲੱਗਦਾ ਹੈਗਾ ਵੀ ਹੁਣ ਤਾਂ ਲਗਭਗ ਸੀਜ਼ਨ ਜਿਹੜਾ ਹੈਗਾ ਬੰਦ ਹੀ ਹੋ ਗਿਆ।
ਬੰਦ ਹੀ, ਹੁਣ ਤਾਂ ਖਤਮ ਹੋਣ ਕਿਨਾਰੇ ਆ ਜੀ ਇਹ। ਹਾਂ। ਹੁਣ ਚੱਲਦੇ ਨੂੰ ਹੋ ਗਏ 22-25 ਦਿਨ ਲਾ ਲਓ ਤੁਸੀਂ। ਹਾਂ। ਤੇ ਹੁਣ ਤਾਂ ਖਤਮ ਹੋਣ ਕਿਨਾਰੇ ਹੀ, ਮਾੜਾ ਮੋਟਾ ਹੀ ਰਹਿ ਗਿਆ ਬਸ। ਤੇ ਹੁਣ ਬਸ ਇੱਕ ਅੱਧੀ ਤਾੜੀ ਹੋਰ ਦੇਊਗਾ।
ਅੱਗੇ ਫਿਰ ਝੋਨਾ ਬੀਜਣਾ ਕਿ ਨਰਮਾ?
ਝੋਨਾ ਲਾਵਾਂਗੇ ਵੀਰੇ। ਹਾਂ। ਝੋਨਾ ਲਾ ਕੇ ਦੁਬਾਰੇ ਝੋਨਾ ਵੱਢ ਕੇ ਫੇਰ ਖਰਬੂਜਾ।
ਠੀਕ ਹੈ।
ਹਾਂ।
ਉਧਰ ਮੈਂ ਵੇਖ ਰਿਹਾ ਤੁਸੀਂ ਮੂੰਗੀ ਲਾ ਰੱਖੀ ਆ।
ਉਹ ਵੀਰੇ ਆਲੂ ਲਾਏ ਸੀ ਉੱਥੇ ਆਪਾਂ। ਹਾਂ। ਆਲੂ ਵੱਢ ਕੇ, ਪੱਟ ਪੱਟ ਕੇ ਤੇ ਹੁਣ ਆਪਾਂ ਉਹਦਾ ਮੂੰਗੀ ਬੀਜਤੀ ਸੀ ਉਹਦੇ 'ਚ, ਉਹ ਮੂੰਗੀ ਆ।
ਕੁੱਲ ਮਿਲਾ ਕੇ ਜਿਹੜਾ ਹੈਗਾ ਤਜਰਬੇ ਨਵੀਆਂ ਨਵੀਆਂ ਫਸਲਾਂ ਦੇ ਕਰਦੇ ਰਹਿੰਦੇ ਹੋ ਤੁਸੀਂ?
ਹਾਂਜੀ, ਕਰਦੇ ਆ ਜੀ। ਗਾਹਾਂ ਵੀ ਹੋਰ ਸੋਚਾਂਗੇ, ਦੇਖਾਂ ਕੋਈ ਤਜਰਬਾ ਕਰਨ ਦਾ ਇਰਾਦਾ ਗਾ।
ਜੀ।
ਹਾਂ ਜੀ, ਗੱਲ ਮਨ 'ਚ ਹੀ ਆ ਥੋੜ੍ਹੀ ਜੀ।
ਠੀਕ ਹੈ।
ਹਾਂ, ਜੇ ਕੋਈ ਕਰਿਆ ਤੁਹਾਨੂੰ ਦੱਸਾਂਗੇ ਲਾਜ਼ਮੀ। ਹਾਂ, ਹੈਗਾ ਇਰਾਦਾ।
ਬਹੁਤ ਖੁਸ਼ੀ ਹੋਈ, ਚੰਗਾ ਲੱਗਿਆ ਸਾਨੂੰ ਵੀ ਖੇਤੀ ਵਿਭਿੰਨਤਾ ਵੱਲ, ਇਹ ਫਸਲੀ ਚੱਕਰ ਜਿਹੜਾ ਹੈਗਾ ਸਾਨੂੰ ਬਦਲਾਅ ਵੱਲ ਆਉਣਾ ਚਾਹੀਦਾ ਹੈਗਾ।
ਜੀ, ਇਹਦੇ ਕਾਰਨ ਕੀ ਹੈ ਜੀ, ਆਪਾਂ ਕੰਮ ਕਰਦੇ ਹਾਂ, ਬੱਚੇ ਆਪਣੇ ਹੋਰ ਲਾ ਲਓ ਨਸ਼ੇ ਪੱਤੇ 'ਚ ਨਹੀਂ ਪੈਂਦੇ ਜੀ। ਕੰਮ ਘੱਟ ਹੋ ਗਿਆ ਤਾਂ ਨਹੀਂ, ਪੂਰਾ ਪੱਲਾ ਹੋ ਗਿਆ ਤਾਂ ਨਹੀਂ ਜੀ, ਵੀ ਉਧਰੋਂ ਆਪਣਾ ਮੰਨ ਲਓ ਖਿਆਲ ਹਟਦਾ ਜਵਾਕਾਂ ਦਾ, ਇੱਧਰ ਕੰਮ ਚਲਾ ਦੇ। ਆਪਾਂ ਸਭ ਨੂੰ ਹੀ ਵੀਰ ਨਹੀਂ ਦਿੰਦੇ ਆ ਵੀ ਬੱਚਿਆਂ ਨਾਲ ਲਓ ਆਪਦਾ, ਹਨਾ, ਨਾਲ ਤਾਂ ਕੰਮ ਕਰਦੇ ਹੈਗੇ ਤੇ ਨਾਲੇ ਆਪਦਾ ਇੱਧਰ ਆਪਦਾ ਖੇਤੀ 'ਚ ਵਧੀਆ।
ਪਰਿਵਾਰਕ ਬੱਚਿਆਂ ਨੇ, ਹੋਰ ਪਰਿਵਾਰਕ ਮੈਂਬਰਾਂ ਨੇ ਸਾਥ ਦਿੱਤਾ ਪੂਰਾ?
ਹਾਂਜੀ, ਸਾਰਾ ਦਿੱਤਾ ਜੀ। ਭਤੀਜਾ ਮੇਰਾ ਇੱਕ, ਬੇਟਾ, ਭਰਾ ਜੀ, ਪੂਰਾ ਸਾਥ ਦਿੰਦਾ ਜੀ ਆਪਣਾ।
ਠੀਕ ਹੈ।
ਹਾਂਜੀ, ਵਾਧੂ ਜਿਵੇਂ ਕਹਿ ਦੇਣਾ ਉਹ ਵੀ ਕਹਿ ਦਿੰਦੇ, ਕੋਈ ਗੱਲ ਨਹੀਂ।
ਸਹੀ ਆ।
ਹਾਂਜੀ, ਪੂਰਾ ਸਾਥ ਦਿੰਦਾ।
ਹੋਰ ਹੁਣ ਕੀ ਲੱਗਦਾ ਕਿੰਨੇ ਕੁ ਦਿਨਾਂ ਦਾ ਰਹਿ ਗਿਆ ਲਗਭਗ ਖਰਬੂਜਾ? ਮੈਂ ਦੇਖ ਰਿਹਾ ਵੀ ਖਰਾਬੀ ਤਾਂ ਹੋਈ ਹੈ, ਚਲੋ ਭਾਵੇਂ ਮੌਸਮ ਕਰਕੇ ਹੋਈ ਹੈ, ਹਨਾ। ਮੀਂਹ ਕਣੀ ਦਾ ਜਾਂ ਕੋਈ ਹੋਰ ਕਾਸੇ ਦਾ ਕਿਹੜਾ ਵੱਧ ਅਸਰ ਪੈਂਦਾ ਇਹਦੇ ਤੇ?
ਅਸਰ ਮੀਂਹ ਦਾ ਕੋਈ ਨਹੀਂ ਜੀ। ਮੰਨ ਲਓ ਜੀ ਤਾਂ ਪਰਮਾਤਮਾ ਨੇ ਕੋਈ ਉਹ ਕਰਤਾ ਜੀ, ਪਰੂਪੋ ਆਪਣਾ ਆ ਗਿਆ ਕੋਈ, ਕਰੋਪੀ ਆ ਗਈ, ਕੋਈ ਗੜੇ ਵਗੈਰਾ ਪੈ ਗਏ, ਫਿਰ ਤਾਂ ਠੀਕ ਆ, ਫਿਰ ਤਾਂ ਨੁਕਸਾਨ ਹੈਗੀ ਹੈਗਾ ਗਾ, ਤੇ ਨਹੀਂ ਕੋਈ ਚੱਕਰ ਨਹੀਂ ਜੀ।
ਕਰੋਪੀ ਆ। ਓਕੇ।
ਜਾਂ ਆਪਣਾ ਨਾਰਮਲ ਮੀਂਹ ਪੈ ਗਿਆ, ਕੋਈ ਚੱਕਰ ਵਾਲੀ ਗੱਲ ਨਹੀਂ ਜੀ।
ਅੱਛਾ, ਪਾਣੀ ਦਾ ਅਸਰ ਪੈਂਦਾ ਕੋਈ ਵੀ ਜਿੱਦਾਂ ਨਹਿਰੀ ਪਾਣੀ ਤੇ ਜਾਂ ਇੱਕ ਆਪਣਾ ਮੋਟਰ ਦਾ ਪਾਣੀ ਧਰਤੀ ਹੇਠਲਾ?
ਹਾਂ ਵੀਰ ਜੀ, ਇਹ ਪੈਂਦਾ ਗਾ।
ਹਾਂ।
ਇਹ 'ਚ ਕੋਈ ਚੱਕਰ ਨਹੀਂ। ਮਾੜਾ ਪਾਣੀ ਆ ਜਿਵੇਂ, ਮਾੜੇ ਪਾਣੀ ਤੇ ਫਰਕ ਪੈਂਦਾ, ਝਾੜ ਦਾ ਹੀ ਪੈਂਦਾ। ਚੰਗਾ ਪਾਣੀ ਆਪਾਂ ਨਹਿਰੀ ਪਾਣੀ ਲਾਤਾ, ਜਿੱਥੇ ਆਪਣਾ ਮਾੜਾ ਪਾਣੀ ਆ, ਮਾੜਾ ਲਾਤਾ, ਉੱਥੇ ਬੱਲਾਂ ਨੂੰ ਸੁੱਕਣ 'ਚ ਵੀ ਦਿੱਕਤ ਆਉਂਦੀ ਆ, ਫੰਗਸ ਵੀ ਵੱਧ ਪੈਂਦੀ ਹੈਗੀ। ਜਿੱਥੇ ਚੰਗਾ ਪਾਣੀ ਹੈਗਾ ਤੇ ਉੱਥੇ ਬੱਲਾਂ ਬਹੁਤ ਕਾਇਮ ਰਹਿੰਦੀਆਂ, ਵਧੀਆ ਰਹਿੰਦੀਆਂ।
ਇਹਦੇ ਖਰਬੂਜੇ ਦੇ ਸਵਾਦ ਤੇ ਮਿਠਾਸ?
ਹਾਂਜੀ ਹਾਂਜੀ ਵੀਰ, ਉਹ ਵੀ ਪੈਂਦਾ ਹੈਗਾ।
ਹਾਂ।
ਚੰਗਾ ਪਾਣੀ ਆ ਜਿਵੇਂ ਹੁਣ ਆਪਣੇ ਮੋਟਰ ਨਹਿਰ ਨਾਲ ਲਾ ਲਓ, ਵਧੀਆ ਪਾਣੀ ਆ ਤੇ ਕੱਸੀ ਦਾ ਪਾਣੀ ਪੈਂਦਾ ਗਾ ਇੱਥੇ। ਮਾੜੇ ਪਾਣੀ ਤੇ ਥੋੜ੍ਹਾ ਜਿਹਾ ਘੱਟ ਕੰਮ ਆ। ਚੰਗਾ ਵੀ ਕਰਕੇ ਲਾ ਲਓ ਤੁਸੀਂ ਵੀ ਵਧੀਆ ਉਹ ਭਾਲਦਾ ਇਹ ਪਾਣੀ।
ਓਕੇ।
ਹਾਂ, ਚੱਲ ਤਾਂ ਜਾਂਦਾ ਗਾ, ਪਰ ਹੋ ਜਾਂਦੀ ਚੀਜ਼ ਹਰੇਕ ਹੋ ਜਾਂਦੀ ਆ, ਪਰ ਮਾੜੇ ਪਾਣੀ ਤੋਂ ਉਹ ਗੱਲ ਨਹੀਂ ਜੀ।
ਸਹੀ ਆ।
ਹਾਂ, ਵੀ ਹੋ ਜਾਊਗਾ, ਚੰਗਾ ਹੋ ਜੂ, ਚੰਗਾ ਪਾਣੀ ਚੰਗਾ ਖੇਤ ਭਾਲਦਾ ਉੱਥੇ।
ਗਾਹਾਂ ਨੂੰ ਵੀ ਫਿਰ ਖਰਬੂਜਿਆਂ ਦਾ ਨਾਲ ਨਾਲ ਲਗਾਤਾਰ ਰੱਖਣਾ?
ਹਾਂਜੀ, ਨਾਲ ਰੱਖਾਂਗੇ ਜੀ, ਕੋਈ ਹੋਰ ਵੈਰਾਈਟੀ ਲਿਆਂਦੀ ਖਰਬੂਜਿਆਂ ਦਾ ਚਲਾਵਾਂਗੇ।
ਇਹ ਸੱਚ ਕਿਹੜੀ ਵੈਰਾਈਟੀ ਸੀ? ਵੈਰਾਈਟੀ ਬਾਰੇ ਕਿਸ ਬੋਬੀ ਆ।
ਵੈਰਾਈਟੀ ਬੋਬੀ ਆ ਜੀ ਇਹ। ਬੋਬੀ ਵੱਜਦੀ ਆ ਇਹ।
ਹਾਂ।
ਤੇ ਪਹਿਲੇ ਸਾਲ ਮੈਂ ਬੀਜ ਲਿਆਂਦਾ ਸੀਗਾ ਸਰਸੇ ਤੋਂ। ਉਹ ਵੀ ਤੁਹਾਨੂੰ ਗੱਲ ਦੱਸਾਂ, ਬੀਜ ਦਾ ਸਾਥ ਨਹੀਂ ਦਿੱਤਾ ਕਿਸੇ ਨੇ।
ਅੱਛਾ।
ਗੱਲ ਮਨ ਚ ਰਹੀ ਸੀਗੀ।
ਹਾਂ, ਦੱਸੋ ਦੱਸੋ।
ਹਾਂਜੀ।
ਜਿੰਨੀਆਂ ਹੈਗੀਆਂ ਮਨ ਚ ਸਾਰੀਆਂ ਦੱਸ ਦਿਓ।
ਕਿਸੇ ਨੇ ਸਾਥ ਦਿੱਤਾ, ਮੈਂ ਫਿਰ ਫੋਨ ਕਰਕੇ ਗਾਹਾਂ ਦੀ ਗਾਹਾਂ ਉਸੇ ਬੰਦੇ ਨੇ ਇਹਦਾ ਨਾਂ ਲਿਆ ਸੀਗਾ, ਉਹਨੂੰ ਕਿਹਾ ਸਰਸੇ ਵਗ ਜਾ। ਸਰਸੇ ਤੋਂ ਬੀਜ ਲਿਆਂਦਾ ਜੀ ਜਾ ਕੇ ਮੈਂ। ਦੂਜੇ ਸਾਲ ਫਿਰ ਸਰਸੇ ਤੋਂ। ਫਿਰ ਤਾਂ ਹੁਣ ਇੱਥੇ ਆਮ ਹੀ ਹੋ ਗਈ ਆਪਣੇ, ਕਿਉਂ ਗਾਹਾਂ ਦੀ ਮਿੱਤਰ।
ਵੀ ਹੁਣ ਸਰਸੇ ਤੋਂ ਲਿਆਉਂਦੇ ਹੋ ਤੁਸੀਂ?
ਨਾ ਨਾ ਜੀ, ਹੁਣ ਤਾਂ ਆਪਣੇ ਢੈਫੀ ਤੋਂ ਲਿਆਉਣੇ ਜੀ ਆਪਾਂ।
ਅੱਛਾ।
ਢੈਫੀ ਤੋਂ ਭੈਣੀ ਬਾਗਾ ਤੋਂ ਮਿਲ ਜਾਂਦਾ, ਉਦੋਂ ਵਧੀਆ ਬਹੁਤ ਦਿੱਕਤਾਂ ਆਈਆਂ ਜੀ।
ਅੱਛਾ, ਇਹਦਾ ਤੁਸੀਂ ਜਿਵੇਂ ਹੁਣ ਤੁਸੀਂ ਖੁਦ ਨਹੀਂ ਵੀ ਤਿਆਰ ਕਰ ਸਕਦੇ, ਇਹਨਾਂ ਦੇ ਅੰਦਰੋਂ ਵੀ ਨਿਕਲ?
ਨਹੀਂ, ਖੁਦ ਨਹੀਂ ਕਰ ਸਕਦੇ ਜੀ।
ਹਾਂ।
ਵੈਸੇ ਸਾਨੂੰ ਯੂਨੀਵਰਸਿਟੀ ਨੇ ਕ੍ਰਿਸ਼ੀ ਵਿਗਿਆਨ ਕੇਂਦਰ ਜੀ ਆਪਣੇ ਇੱਥੇ ਬਠਿੰਡੇ ਵੀ ਖੋਖਰ ਕਲਾਂ, ਉਹਨਾਂ ਸਾਨੂੰ ਭਰੋਸਾ ਦਵਾਇਆ ਜੀ ਐਤਕੀ ਆਏ ਸੀਗੇ।
ਬਠਿੰਡੇ।
ਉਹ ਕਹਿੰਦੇ ਵੀ ਅਸੀਂ ਬੀਜ ਤਿਆਰ ਕਰ ਰਹੇ ਹਾਂ ਤੇ ਤੁਹਾਨੂੰ ਆਉਣ ਵਾਲੇ ਸਮੇਂ 'ਚ ਇਹ 15,000 ਰੁਪਏ ਕਿਲੋ ਮਿਲ ਜੂ, ਤੇ ਹੁਣ ਆਪਾਂ ਲਿਆ ਸੀ ਇਹ 85,000 ਰੁਪਏ ਕਿਲੋ ਮਿਲਦਾ ਸੀ।
85,000 ਨੂੰ ਕਿਲੋ।
ਹਾਂਜੀ।
ਤੇ ਕਿੰਨਾ ਪੈ ਗਿਆ 4 ਕਿੱਲਿਆਂ 'ਚ?
ਇਹ ਜੀ 250 ਗ੍ਰਾਮ ਪੈਂਦਾ ਜੀ।
ਕਿੱਲੇ 'ਚ 250 ਗ੍ਰਾਮ।
ਹਾਂਜੀ ਹਾਂਜੀ।
PAU Ludhiana ਨੇ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਉੱਥੇ ਨਹੀਂ ਸੰਪਰਕ ਕੀਤਾ ਜਾਂ ਉਹਨਾਂ ਨੇ ਤੁਹਾਨੂੰ ਇੱਕ ਉੱਦਮੀ ਕਿਸਾਨ ਦੇ ਤੌਰ ਤੇ ਜਾਂ ਤੁਸੀਂ ਵੱਖਰੀ ਫਸਲ ਬੀਜੀ ਉਹਦੇ ਤੌਰ ਤੇ ਤੁਹਾਨੂੰ ਬੁਲਾਇਆ ਹੋਵੇ?
ਨਹੀਂ ਜੀ, ਅਸਲ ਮੈਂ ਤੁਹਾਨੂੰ ਸਹੀ ਕਹਾਣੀ ਦੱਸਾਂ, ਪਹਿਲੇ ਸਾਲ ਵੀ ਮੈਂ ਦੇਖਿਆ ਸੀਗਾ, ਪੀਆਈ ਯੂਨੀਅਨ ਕੋਈ ਲਾ ਲਓ ਉਧਰ ਉਧਰ ਨੰਬਰ ਸਾਨੂੰ ਜ਼ਰੂਰ ਦਿੰਦੇ ਜੀ, ਪਰ ਕੋਈ ਕੇਅਰ ਨਹੀਂ ਕਰਦਾ ਜੀ।
ਅੱਛਾ।
ਹਾਂਜੀ, ਜੇ ਮੰਨ ਲਓ ਕਿਸੇ ਡਾਕਟਰ ਨੂੰ ਫੋਨ ਲਾ ਲਿਆ ਆਪਾਂ, ਲਾ ਲੈਂਦੇ ਆ, ਉਹ ਕਹਿੰਦਾ ਫਲਾਣੇ ਨਾਲ ਕਰ ਲਓ ਜੀ, ਫਲਾਣੇ ਕਰ ਲਓ, ਪਰ ਕੋਈ ਵਧੀਆ ਕੇਅਰ ਨਹੀਂ ਕਰਦੇ।
ਇਹ ਜਿਹੜਾ ਕ੍ਰਿਸ਼ੀ ਵਿਗਿਆਨ ਕੇਂਦਰ ਆ ਤੁਹਾਡੇ ਖੋਖਰ, ਇਹਨਾਂ ਨੇ ਨਹੀਂ ਕਦੇ ਤੁਹਾਡੇ ਖੇਤ ਗੇੜਾ ਮਾਰਿਆ?
ਆਪਣੇ ਕੋਲੇ ਵਧੀਆ ਹੈਲਪ ਕਰਦੇ ਆ ਜੀ, ਹੈਗੇ ਆ ਜੀ, ਜਿਹੇ ਜੋਗੇ ਹੈਗੇ ਆ ਕਰਦੇ ਹੈਗੇ, ਐਤਕੀ ਵੀ ਆ ਗਏ ਆ, ਪਰ ਆਮ ਨਹੀਂ ਜੀ ਵੀ ਉਹ ਗੱਲ ਨਹੀਂ। ਜਿਵੇਂ ਵੀ ਜ਼ਿਮੀਂਦਾਰ ਨੂੰ ਵਧੀਆ ਆਪਣਾ ਹੌਸਲਾ ਵਧੇ, ਭਰੋਸਾ ਦੇਣ, ਕੋਈ ਸਬਸਿਡੀ ਮਿਲੇ ਆਪਾਂ ਨੂੰ, ਕੋਈ ਹੋਰ ਮਿਲੇ, ਉਹ ਗੱਲ ਨਹੀਂ। ਉਸ ਨਾ ਸਰਕਾਰਾਂ ਸਾਥ ਦਿੰਦੀਆਂ ਜੀ, ਨਾ ਕੋਈ ਹੋਰ ਦਿੰਦਾ ਹੈ।
ਪਾਣੀ ਦੀ ਖਪਤ ਕਿੰਨੀ ਆ? ਜਿਵੇਂ ਕਣਕ ਨੂੰ ਬਹੁਤ ਪਾਣੀ ਲਾਉਣੇ ਪੈਂਦੇ ਆ, ਝੋਨੇ ਨੂੰ ਬਹੁਤ ਲਾਉਣਾ ਪੈਂਦਾ, ਇਹਨੂੰ ਕਿੰਨਾ ਕੁ ਲਾਉਣਾ ਪੈਂਦਾ?
ਪਾਣੀ ਇਹਨੂੰ ਬਿਲਕੁਲ ਜੀ, ਖਾਲੀਆਂ ਤੁਸੀਂ ਦੇਖ ਹੀ ਲਈਆਂ। ਮੰਨ ਲਓ ਪਾਣੀ ਪੰਜ ਚਾਰ ਲੱਗਦੇ, ਨਾ ਮਾਤਰ ਪਾਣੀ ਹੈ ਜੀ ਇਹਨੂੰ।
ਬਹੁਤ ਘੱਟ ਲੱਗਦਾ।
ਬਹੁਤ ਘੱਟ ਆ ਜੀ।
ਇਹਦਾ ਬਿਜਾਈ ਦਾ ਜਿਹੜਾ ਤਰੀਕਾ ਗਾ, ਆਈਂ ਆ ਬੈੱਡ ਬਣਾ ਕੇ ਜਾਂ ਹੋਰ ਤਰੀਕੇ ਨਾਲ ਵੀ ਲੱਗਦਾ?
ਬੈੱਡ ਬਣਾ ਕੇ ਹੀ ਹੈ ਬਾਈ ਜੀ।
ਬੈੱਡ ਬਣਾ।
ਮੈਂ ਤਾਂ ਜਿਹੜੇ ਸਾਡੇ ਧਿਆਨ 'ਚ ਗੱਲ ਆ ਵੀ ਬੈੱਡ ਬਣਾ ਕੇ ਤੇ ਬਸ ਇਹਦੀ ਮੋਰੀਆਂ ਕਰ ਲੈਣੀਆਂ ਵੀ ਮੰਨ ਲਓ ਵੀ ਹੁਣ ਤਾਂ ਥੋੜ੍ਹਾ ਸਾਂਚਾ ਬਣਾ ਲਿਆ, ਮੋਰੀ ਨੇੜੇ ਵੀ ਹੋ ਜਾਂਦੀ ਆ। ਕੋਈ 200 ਗ੍ਰਾਮ ਬੀਜ ਪਾ ਦਿੰਦਾ ਕਿੱਲੇ ਦਾ, ਕੋਈ 250 ਵੀ ਪਾ ਦਿੰਦਾ। ਪਰ ਪਹਿਲਾਂ ਤਾਂ ਇੰਝ ਲੱਗਦਾ ਸੀ ਬਿੱਲੀਆਂ ਬੱਲਾਂ, ਪਰ ਜਿੰਨੀਆਂ ਕੁ ਥੋੜ੍ਹੀਆਂ ਬਿੱਲੀਆਂ ਲੱਗੀਆਂ ਜਾਣ, ਬੀਜ ਉਹਦੇ ਘੱਟ ਪੈ ਜੇ, ਉਨੀਆਂ ਕਾਮਯਾਬ ਆ।
ਬੀਜ ਹੱਥਾਂ ਨਾਲ ਹੀ ਲਾਉਂਦੇ ਹੋ?
ਹੱਥਾਂ ਨਾਲ ਲਾਉਂਦੇ ਬਾਈ ਜੀ, ਇੱਕ ਇੱਕ।
ਚੁੰਡੀ ਨਾਲ?
ਚੁੰਡੀ ਨਾਲ।
ਵਿੱਚੋਂ ਕੋਈ ਐਦਾਂ ਵੀ ਹੁੰਦਾ ਹੋਣਾ ਵੀ ਕੋਈ ਬੀਜ ਮਿਸ ਹੋ ਜਾਂਦਾ ਹੋਣਾ, ਨਹੀਂ?
ਇੱਕ ਅੱਧਾ ਹੀ ਹੁੰਦਾ ਬਾਈ ਜੀ, ਜੇ ਤਾਂ ਕੋਈ ਮੰਨ ਲਓ ਚੂਹਾ ਵਗੈਰਾ ਲੈ ਗਿਆ ਚੱਕ ਕੇ, ਤਾਂ ਕੀ ਕਹਿਣਾ, ਜੇ ਕੋਈ ਬੜਾ ਡੂੰਘਾ ਲੱਗ ਗਿਆ, ਨਹੀਂ ਕੋਈ ਦਿੱਕਤ ਆਉਂਦੀ।
ਹੋਰ ਕਿਸਾਨ ਤੁਹਾਨੂੰ ਦੇਖ ਕੇ ਜਾਂ ਤੁਹਾਡੇ ਪਿੰਡ ਦੇ ਜਾਂ ਆਸੇ-ਪਾਸੇ ਗੁਆਂਢੀ ਪਿੰਡਾਂ ਦੇ ਆਉਂਦੇ ਹੋਣੇ ਆ ਦੇਖਣ ਵੀ ਹਰਪਾਲ ਸਿੰਘ ਦੇ ਵਾਹਣ 'ਚ ਗੇੜਾ ਮਾਰ ਕੇ ਅੱਗੇ ਕਿੰਨਾ ਕੁ ਚੰਗਾ ਗਾ, ਕਿੰਨਾ ਕੁ ਫਾਇਦਾ ਹੋ ਰਿਹਾ?
ਹਾਂਜੀ, ਸਾਰੇ ਆਉਂਦੇ ਆ ਜੀ, ਉਧਰ ਉਧਰ ਹੀ ਦੇਖਦੇ ਆ ਵੀ ਕਿਵੇਂ ਕੁਛ ਆ, ਕਿਹਦਾ ਖਰਬੂਜਾ ਮਾੜਾ, ਕਿਹਦਾ ਚੰਗਾ ਜੀ, ਸਾਰੇ ਨਿਗਾਹ ਮਾਰਦੇ ਆ।
ਕਹਿੰਦੇ ਆ ਵੀ ਅਸੀਂ ਵੀ ਲਾਵਾਂਗੇ?
ਹਾਂਜੀ, ਲਾਉਂਦੇ ਆ ਬਹੁਤ।
ਕੋਸ਼ਿਸ਼?
ਹੈਂ ਜੀ?
ਕੋਸ਼ਿਸ਼ ਕਰਨ ਸ਼ਾਇਦ ਲਾਉਣ ਦੀ।
ਹਾਂਜੀ, ਕਰਨਗੇ।
ਹਾਂ, ਜਾਂ ਇਕੱਲੇ ਖਰਬੂਜੇ ਖਾਣ ਹੀ ਆਉਂਦੇ ਆ?
ਹਾਂਜੀ, ਕਹਿੰਦੇ ਆ ਜੀ, ਆਪਾਂ ਤਾਂ ਕਹਿੰਦੇ ਲਾਓ, ਸਭ ਨੂੰ ਲਾਓ ਜੀ, ਆਪਾਂ ਤਾਂ ਕਹਿੰਦੇ ਆ ਜੀ, ਆਪਾਂ ਤਾਂ ਰਾਏ ਦਿੰਦੇ ਆ ਜੀ ਵੀ ਲਾਓ ਜਿੰਨੇ ਕੁ ਜੋਗੇ ਹੈਗੇ ਹੋਗੇ। ਅੱਗੇ ਅਗਲੀ ਮਰਜ਼ੀ ਆ ਜੀ। ਹੁਣ ਹੋਰ ਵੀ ਮੁੰਡੇ ਲਾਉਂਦੇ ਆਪਣੇ।
ਹਾਂ ਹਾਂ।
ਪਹਿਲੇ ਸਾਲ ਆਪਾਂ ਲਾਏ ਸੀਗੇ, ਆਪਣੇ ਯਾਰ ਦੋਸਤ ਦੀ ਆ, ਲਾਏ ਆ ਜੀ ਉਹਨਾਂ ਨੇ। ਫਿਰ ਰਲ ਮਿਲ ਕੇ ਵਧੀਆ ਵਿਕੀ ਜਾਂਦਾ ਗਾ। ਇੱਕ ਤਾਂ ਬੰਦਾ ਐਂ ਕਹਿੰਦਾ ਵੀ ਆਪਾਂ ਇਕੱਲੇ ਲਾਈਏ, ਆਪਣੇ ਮਨ 'ਚ ਹੀ ਨਹੀਂ ਗੱਲ ਜੀ। ਆਪਾਂ ਕਹਿੰਦੇ ਹੋਰ ਲਾਓ, ਰਲ ਕੇ ਗੱਡੀਆਂ ਚੁਕਾ ਦਿੰਦੇ ਆ ਜੀ, ਹੁਣ ਵੀ ਚੁਕਾ ਦਿੰਦੇ ਆ, 20 ਲਫਾਫੇ ਪਾ ਦੇ, 30 ਪਾ ਦੇ, ਇਕੱਠੀ ਗੱਡੀ ਕਰ ਲਈ। ਸੌਖਾ ਜੀ ਆਪਾਂ ਤਾਂ ਵਧੀਆ। ਜੇ ਕੋਈ ਕੰਮ ਕਰੂ ਵਧੀਆ, ਆਪਦਾ ਆਪਦਾ ਕੰਮ ਕਰੂ, ਤਰੱਕੀ ਸਾਂਝਾ ਵੀ ਕਰਿਆ ਜਾ ਸਕਦਾ ਜੀ, ਇੱਕੋ ਹੀ ਬੰਦੇ ਹੋਣ।
ਸਾਂਝਾ ਵੀ ਕੀਤਾ ਜਾ ਸਕਦਾ। ਵਹੀਕਲ ਖਰਚਾ।
ਹਾਂ, ਵਹੀਕਲ ਇਕੱਠਾ ਲੈ ਲਓ ਜੀ, ਬਚਤ ਹੁੰਦੀ ਹੈ ਜੀ।
ਬਿਲਕੁਲ, ਬਹੁਤ ਚੰਗਾ ਲੱਗਿਆ ਬਾਈ ਜੀ ਤੁਹਾਨੂੰ ਮਿਲ ਕੇ। ਕੋਈ ਤੁਸੀਂ ਆਪਣੇ ਤਰਫੋਂ ਗੱਲ ਕਹਿਣੀ ਚਾਹੁੰਦੇ ਹੋਵੋਗੇ, ਮੇਰੇ ਤੋਂ ਪੁੱਛਣ ਤੋਂ ਰਹਿ ਗਈ ਹੋਵੇ?
ਨਹੀਂ, ਮੈਂ ਤਾਂ ਇਹੀ ਕਹਿਣਾ ਚਾਹੁੰਦਾ ਜੀ ਵੀ ਜੇ ਕੋਈ ਕਰ ਸਕਦਾ, ਜਿੰਨਾ ਕੁ ਹੁੰਦਾ ਕਰੇ ਜੀ, ਵਧੀਆ। ਵਧੀਆ ਹੋਗਾ ਮੁਨਾਫਾ ਇਹਦੇ 'ਚ, ਘਾਟੇ ਵਾਲਾ ਸੌਦਾ ਨਹੀਂ ਗਾ ਕੋਈ। ਮਿਹਨਤ ਜ਼ਰੂਰ ਆ ਜੀ, ਇਹ ਤਾਂ ਹੈ ਨਹੀਂ ਵੀ ਆਪਾਂ ਕਣਕ ਝੋਨੇ ਵਾਂਗੂ ਇਕੱਲਾ ਪਾਣੀ ਲਾਤਾ ਤੇ ਘਰੇ ਜਾ ਕੇ ਪੈ ਗਏ। ਉਹਦਾ ਠੰਡ 'ਚ ਆ ਕੇ ਸਾਰਾ ਕੰਮ ਕਰਨਾ।
ਕਿਉਂਕਿ ਆਪਾਂ ਵੇਖਦੇ ਆਂਗੇ ਬਹੁਤ ਪ੍ਰਵਾਸੀ ਲੋਕ, ਜਿਨ੍ਹਾਂ ਨੂੰ ਆਪਾਂ ਭਈਏ ਕਹਿ ਦਿੰਨੇ ਆ, ਯੂਪੀ ਦੇ ਜਾਂ ਬਿਹਾਰ ਦੇ, ਉਹ ਇੱਧਰ ਆ ਕੇ ਆਪਣੇ ਤੋਂ ਜ਼ਮੀਨਾਂ ਠੇਕੇ ਤੇ ਲੈ ਕੇ ਸਬਜ਼ੀ, ਫਰੂਟ, ਖਰਬੂਜੇ, ਤਰਬੂਜ ਇਹਨਾਂ ਦੀ ਬਹੁਤ ਖੇਤੀ ਕਰਦੇ ਆ। ਜਦੋਂ ਉਹ ਕਰ ਸਕਦੇ ਆ ਤਾਂ ਫਿਰ ਆਪਾਂ ਕਿਉਂ ਨਹੀਂ ਕਰ ਸਕਦੇ?
ਆਪਾਂ ਕਰ ਸਕਦੇ ਹਾਂ ਜੀ, ਆਪਾਂ ਕਰਕੇ ਰਾਜੀ ਨਹੀਂ ਜੀ। ਹੁਣ ਆਪਣੇ ਬੱਚੇ ਬਾਹਰ ਜਾਈ ਜਾਂਦੇ ਆ, ਹੋਰ ਜਾਈ ਉੱਥੇ ਕੰਮ ਹੀ ਕਰਦੇ ਆ। ਮੇਰੀ ਤਾਂ ਸੋਚ ਇਹ ਹੈਗੀ।
ਬਿਲਕੁਲ।
ਜਾਂਦੇ ਹੈਗੇ, ਕੰਮ ਆਪਾਂ ਇੱਥੇ ਕਰ ਸਕਦੇ ਹੈਗੇ।
ਸਹੀ ਆ।
ਰੋਟੀ ਜੋਗਾ ਤਾਂ ਕਰ ਹੀ ਸਕਦੇ ਹੈਗੇ। ਉੱਥੇ ਜਾ ਕੇ ਆਪਾਂ ਅੱਖਾਂ ਤੋਂ ਪਰੋਖੇ ਹੋ ਕੇ ਕਰਦੇ ਆ।
ਸਹੀ ਆ।
ਇੱਥੇ ਲੋਕਾਂ ਦੇ ਸਾਹਮਣੇ ਕਰਦੇ ਆ, ਇੱਥੇ ਕਿਹੜਾ ਸ਼ਰਮ ਆਉਂਦੀ ਆਪਾਂ ਨੂੰ ਕੋਈ?
ਸਹੀ ਆ।
ਕਰਦੇ ਤਾਂ ਉੱਥੇ ਹੀ ਆ, ਇੱਥੇ ਕਰ ਲਓ।
ਨਾਲੇ ਕੰਮ ਦੀ ਕਾਹਦੀ ਸ਼ਰਮ ਆ?
ਹਾਂ।
ਹੈਨਾ?
ਕੰਮ ਦੀ ਕਾਹਦੀ ਆ ਜੀ, ਘੱਟ ਕਰ ਲਓ। ਕਿਸੇ ਬੰਧਨ 'ਚ ਨਹੀਂ ਆਪਾਂ।
ਸਹੀ ਆ। ਬਹੁਤ ਚੰਗਾ ਲੱਗਿਆ ਬਾਈ ਹਰਪਾਲ ਸਿੰਘ। ਤੇ ਗਾਹਾਂ ਵੀ, ਕਿਉਂਕਿ ਅਸੀਂ ਥੋੜਾ ਵੋਟਾਂ ਕਰਕੇ ਲੇਟ ਹੋ ਗਏ, ਥੋੜੇ ਕੁ ਦਿਨ ਪਹਿਲਾਂ ਆਉਣਾ ਸੀ ਅਸੀਂ, ਤੇ ਫਿਰ ਵੀ ਚਲੋ ਇਸ ਗੱਲ ਦੀ ਤੁਹਾਨੂੰ ਵਧਾਈ ਆ ਵੀ ਬਹੁਤ ਸੋਹਣਾ ਤੁਸੀਂ ਉੱਦਮ ਇਹ ਸ਼ੁਰੂ ਕੀਤਾ, ਮਨ ਬਣਾਇਆ। ਬੰਦਾ ਟਿੱਚਰਾਂ ਕਰਵਾ ਕੇ ਸਿਫਤਾਂ ਤੱਕ ਪਹੁੰਚਦਾ।
ਹਾਂਜੀ, ਹਾਂਜੀ, ਇਹ ਤਾਂ
ਹੈ ਨਾ? ਉਹ ਸਾਡਾ ਦੋਸਤ ਆ ਬਾਈ ਜਗਤਾਰਨ ਜਾਨ, ਉਹ ਕਹਿੰਦਾ ਹੁੰਦਾ ਵੀ ਟਿੱਚਰਾਂ ਤੋਂ ਸਿਫਤਾਂ ਤੱਕ ਪਹੁੰਚਣਾ ਬਹੁਤ ਔਖਾ ਤੇ ਪਰ ਬੰਦਾ ਪਹੁੰਚ ਜਾਂਦਾ।
ਹਾਂਜੀ, ਹਾਂਜੀ।
ਹੈ ਨਾ?
ਹਾਂ ਦੀ ਗੱਲ ਆ।
ਤੇ ਬਹੁਤ ਮੁਬਾਰਕਾਂ, ਇਸੇ ਤਰ੍ਹਾਂ ਲੱਗੇ ਰਹੋ। ਹਰਪਾਲ ਸਿੰਘ ਪਿੰਡ ਭਾਈ ਦੇਸਾ ਤੋਂ 1.25 ਕੁ ਕਿੱਲੇ ਤੋਂ ਸ਼ੁਰੂ ਕੀਤਾ ਸੀ ਖਰਬੂਜੇ ਦੀ ਖੇਤੀ ਤੇ ਅੱਜ 4 ਕਿੱਲੇ ਜਿਹੜੇ ਹੈਗੇ ਇਹਨਾਂ ਨੇ ਖਰਬੂਜੇ ਦੇ, ਜਿਹਦੇ ਵਿੱਚ ਖੇਤ 'ਚ ਅਸੀਂ ਖੜੇ ਆ, ਤੇ ਨਾਲ ਕਿੱਲਾ ਤਰਬੂਜ, ਤੇ ਉਧਰ ਸਾਹਮਣੇ ਇਹਨਾਂ ਨੇ ਪਹਿਲਾਂ ਆਲੂ ਬੀਜੇ ਸੀ ਤੇ ਹੁਣ ਮੂੰਗੀ ਬੀਜੀ ਹੋਈ ਆ। ਫਸਲੀ ਵਿਭਿੰਨਤਾ ਵੱਲ ਵੱਧ ਰਿਹਾ, ਫਸਲੀ ਚੱਕਰ ਚੋਂ ਨਿਕਲ ਰਿਹਾ। ਜਿਹੜੇ ਅਸੀਂ ਫਸਲੀ ਇੱਕ ਜਿਹੜੇ ਆਪਦੇ ਸ਼ਡਿਊਲ ਅੰਦਰ ਬਣਾ ਲਏ ਆ ਵੀ ਕਣਕ, ਕਣਕ ਤੋਂ ਬਾਅਦ ਝੋਨਾ ਤੇ ਝੋਨੇ ਤੋਂ ਬਾਅਦ ਫਿਰ ਕਣਕ, ਉਹਦੇ ਵਿੱਚੋਂ ਸਾਨੂੰ ਨਿਕਲਣਾ ਪੈਣਾ ਜੇ ਅਸੀਂ ਧਰਤੀ ਹੇਠਲਾ ਪਾਣੀ ਬਚਾਉਣਾ, ਜੇ ਅਸੀਂ ਆਪਦੀ ਆਮਦਨ ਨੂੰ ਵਧਾਉਣਾ, ਜੇ ਅਸੀਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਇੱਕ ਖੇਤੀ ਦਾ ਮਾਡਲ ਦੇਣਾ। ਸੋ ਖੇਤੀ ਮਾਡਲ ਅਸੀਂ ਚੰਗਾ ਤਾਂ ਹੀ ਦੇ ਸਕਦੇ ਹਾਂ ਜੇ ਹਰਪਾਲ ਸਿੰਘ ਵਾਂਗੂ ਅਸੀਂ ਮਿਹਨਤ ਕਰਾਂਗੇ। ਜੇ ਅਸੀਂ ਕਿਤੇ ਰੋਟੀ ਖਾ ਕੇ ਤੇ ਲੱਤ ਤੇ ਲੱਤ ਧਰ ਕੇ ਸੌਂ ਜਾਂਗੇ ਤੇ ਬਾਕੀ ਕੰਮ ਅਸੀਂ ਪ੍ਰਵਾਸੀ ਮਜ਼ਦੂਰਾਂ ਦੇ ਉੱਤੇ ਛੱਡ ਦਿਆਂਗੇ ਵੀ ਖੇਤ ਜਾ ਕੇ ਉਹ ਆਪੇ ਕਰਨਗੇ, ਤਾਂ ਫੇਰ ਸ਼ਾਇਦ ਅਸੀਂ ਇੱਕ ਦਿਨ ਜਿਹੜਾ ਹੈਗਾ ਖੇਤੀ ਪਤਨ ਵੱਲ ਚਲੇ ਜਾਵਾਂਗੇ। ਸੋ ਸਾਨੂੰ ਵੀ ਹਰਪਾਲ ਸਿੰਘ ਤੋਂ ਬਹੁਤ ਕੁਝ ਸਿੱਖਣ ਦੀ ਲੋੜ ਆ। ਕਿਸਾਨ ਵੀਰਾਂ ਨੂੰ ਬੇਨਤੀ ਆ ਕਿ ਤੁਸੀਂ ਵੀ ਥੋੜਾ ਖੇਤੀ ਵਿਭਿੰਨਤਾ ਵੱਲ, ਫਸਲੀ ਚੱਕਰ ਚੋਂ ਨਿਕਲ ਕੇ ਸੋਚਣ ਦੀ ਕੋਸ਼ਿਸ਼ ਕਰੋ, ਤਾਂ ਤੁਸੀਂ ਵੀ ਬਹੁਤ ਮੁਨਾਫਾ ਚੰਗਾ ਖੱਟ ਸਕਦੇ ਹੋ। ਸੋ ਤੁਹਾਨੂੰ ਇਹ ਸਟੋਰੀ, ਇਹ ਗੱਲਬਾਤ ਕਿਵੇਂ ਲੱਗੀ, ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਚੰਗੀ ਲੱਗੀ ਤਾਂ ਸਾਂਝੀ ਜ਼ਰੂਰ ਕਰਿਓ ਤਾਂ ਕਿ ਵੱਧ ਤੋਂ ਵੱਧ ਕਿਸਾਨ ਵੀਰਾਂ ਤੱਕ ਪਹੁੰਚੇ ਤੇ ਦੂਸਰਿਆਂ ਨੂੰ ਵੀ ਸੇਧ ਮਿਲੇ। ਸੋ ਇੱਥੇ ਹੀ ਆਗਿਆ ਲੈਨੇ ਆ ਬਾਈ ਹਰਪਾਲ ਸਿੰਘ, ਬਹੁਤ ਧੰਨਵਾਦ, ਬਹੁਤ ਸ਼ੁਕਰੀਆ।
ਜੀ, ਧੰਨਵਾਦ।
ਤੇ ਇੱਥੇ ਹੀ ਆਗਿਆ ਦਿਓ, ਕੈਮਰਾਮੈਨ ਸੁਰਜੀਤ ਨਾਲ ਭਾਈ ਦੇਸਾ ਤੋਂ ਮੈਂ ਹਰਜਿੰਦਰ ਸਿੱਧੂ।